ਲੈ ਮਿੱਤਰੋ, ਇੱਕ ਆਹ ਜਿਹੜੀ ਪਾਈਪ ਵਾਲਾ ਤੁਸੀਂ ਪਟਾਕਾ ਚੱਲਦਾ ਦੇਖਦੇ ਹੁੰਦੇ ਹੋਗੇ, ਬਹੁਤ ਇਹ ਜਾਣੀ ਕਿ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ ਹੈਗਾ। ਇਹਦੇ ਵਿੱਚ ਕੀ ਕੁਝ ਪਾਉਣਾ ਹੁੰਦਾਗਾ, ਤੁਹਾਨੂੰ ਉਹ ਚੀਜ਼ਾਂ ਦਿਖਾਉਣਾ ਮੈਂ। ਪਹਿਲਾਂ ਤਾਂ ਆਹ ਇੱਕ ਪੱਥਰ ਹੈਗਾ, ਇਹਨੂੰ ਇਹਦੇ ਵਿੱਚ ਪਾਤਾ ਆਪਾਂ, ਠੀਕ ਹੈ। ਇਹਨੂੰ ਇਹਦੇ ਵਿੱਚ ਪਾ ਕੇ ਆਪਾਂ ਚਲਾਵਾਂਗੇ। ਉਦੋਂ ਬਾਅਦ ਪਾਉਣਾਗਾ ਇਹਦੇ ਵਿੱਚ ਪਾਣੀ। ਪਾਣੀ ਪਾ ਕੇ ਤੁਸੀਂ ਫਾਇਰਿੰਗ ਹੁੰਦੀ ਦੇਖਿਓ। ਆਹ ਲਓ, ਪਾਣੀ ਪਾਤਾ। ਪਾਣੀ ਪਾਉਣ ਤੋਂ ਬਾਅਦ ਇਹਨੂੰ ਹਿਲਾਉਣਾਗਾ ਮੂਹਰੇ ਹੱਥ ਲਾ ਕੇ। ਕੱਢਦਾ ਮੈਂ ਆਪਣੇ। ਆਹ ਦੇਖੋ, ਹੁਣ ਜਿਹੜਾ ਪੱਥਰ ਜਾਗਾ ਆਪਾਂ ਉਹ ਬਾਹਰ ਕੱਢ ਦਾਂਗੇ ਇਹਨੂੰ। ਉਹ ਆ ਗਿਆ ਬਾਹਰ। ਹੁਣ ਤੁਸੀਂ ਐਂ ਦੇਖੋ ਚੱਲਦਾ। ਲੈ ਇਹਦੇ ਉੱਤੇ ਇੱਥੇ ਫੋਕਸ ਕਰ ਲਓ ਤੁਸੀਂ, ਅੱਗ ਨਿਕਲਦੀ ਦੇਖੋ ਇਹਦੇ ਵਿੱਚ। ਚਲਾ ਦਾਂ ਵੀ? ਰੈਡੀ ਸਟੈਡੀ ਗੋ। ਨਿਕਲਿਆ ਕੰਨਾਂ ਚੋਂ ਕੀੜੇ। ਤੁਸੀਂ ਐਂ ਦੇਖੋ ਵੀ ਇੱਥੋਂ ਦੀ ਲਾਟ ਦੇਖੋ ਕਿੱਡੀ ਨਿਕਲੀ ਸੀਗੀ, ਠੀਕ ਹੈ। ਇੱਕ ਵਾਰੀ ਆਪਾਂ ਹੋਰ ਟਰਾਈ ਕਰਦੇ ਆਂ। ਪੱਥਰ ਫੇਰ ਵਿੱਚ ਪਾਇਆ ਇਹਦੇ, ਪਾਣੀ ਪਾਇਆ ਥੋੜਾ ਜਿਹਾ ਵਿੱਚ ਇਹਦੇ।
ਕੀ ਕਰਨ ਲਾ ਦੇ ਇੱਕ ਨੂੰ ਰੱਖੋ ਨਹੀਂ ਹੋਊਗਾ।
ਨਾ ਤੂੰ ਤਾਂ ਕਹਿੰਦਾ ਸੀ ਚੱਲਦਾ ਨਹੀਂਗਾ। ਇਹ ਫ੍ਰੀ ਆ ਬਾਈ, Dawali ਤੇ ਇਹ ਫ੍ਰੀ ਆ ਪਟਾਕਾ। ਇਹ ਕਿਸੇ ਵੀ ਤਰ੍ਹਾਂ ਦੇ ਬੱਚਿਆਂ ਦੀ ਨਾ ਕੋਈ ਟੈਨਸ਼ਨ ਨਾ ਫੈਂਸ਼ਨ, ਠੀਕ ਹੈ ਗੱਲ। ਸਾਰਾ 100 150 ਰੁਪਏ ਦੇ ਵਿੱਚ ਘਰੇ ਬਣ ਜਾਂਦਾ ਯਾਰ, ਜਿੰਨੇ ਚਿਰ ਮਰਜ਼ੀ ਚਲਾਈ ਚੱਲ। ਤੇਰਾ ਗਵਾਂਢੀ ਵੀ ਨਹੀਂ ਐਡੇ ਐਡੇ ਫਾਇਰ ਕਰ ਸਕੂਗਾ ਜਿੱਡੇ ਤੂੰ ਕਰ ਦੇਗਾ। ਨਾ ਕੋਈ ਡਰ, ਨਾ ਕੋਈ ਜਵਾਕ ਦਾ ਡਰ। ਪੱਥਰ ਗਾਇਬ ਵੀ ਕਰਤਾ ਆਪਾਂ ਇਹਦੇ ਵਿੱਚ। ਹੁਣ ਤੂੰ ਐ ਨਹੀਂ, ਇਹਦੇ ਵਿੱਚ ਐ ਨਾ, ਤੁਸੀਂ ਜਿਹੜਾ ਸ਼ਾਟ ਦਿਖਾਉਣਾਗਾ ਉਹ ਅੱਗ ਦਾ ਦਿਖਾਓ ਨਾ, ਪਬਲਿਕ ਨੂੰ ਦਿਖਾਓ ਨਾ ਵੀ ਕੀ ਹੈਗਾ। ਰੈਡੀ ਸਟੈਡੀ ਗੋ। ਲੱਗ ਗਈ ਰਿਕਾਰਡਿੰਗ, ਹੋ ਗਿਆ ਫੋਕਸ, ਚੱਲ ਫੇਰ ਸ਼ੇਰਾ। ਮੰਨਦੇ ਹੋ ਭਾਣੇ ਨੂੰ, ਗਧੀ ਨਹੀਂ ਖਾਂਦੀ ਦਾਣੇ ਨੂੰ। ਹੋਰ ਦੇਖਣਾ ਟ੍ਰੈਂਡ ਹੋਰ ਕਰ ਦੇਣਾ ਇੱਕ ਅੱਧਾ, ਜਾਂ ਨਵਾਂ ਤਿਆਰ ਕਰਕੇ ਦਿਖਾਵਾਂ। ਨਵਾਂ ਤਿਆਰ ਕਰਦੇ ਆਪਾਂ, ਤੁਹਾਡੇ ਸਾਹਮਣੇ ਅੱਖਾਂ ਦੇ ਤਿਆਰ ਕਰਾਂਗੇ। ਨਵਾਂ ਕਿੱਦਾਂ ਤਿਆਰ ਕਰਾਂਗੇ, ਠੀਕ ਹੈ। ਮੈਂ ਸਾਰਾ ਸਮਾਨ ਲਿਆਉਣਾ ਚੱਕ ਕੇ। ਨਵਾਂ ਤਿਆਰ ਕਰਨਾ ਕੋਈ ਬਾਹਲਾ ਔਖਾ ਨਹੀਂ ਹੈਗਾ, ਇਹ ਸੌਖਾ ਹੀ ਹੈ ਜੁਗਾੜ। ਕੀ ਕੀ ਚੀਜ਼ਾਂ ਦੀ ਲੋੜ ਪਊ ਤੁਹਾਨੂੰ ਸਾਰੀਆਂ ਦਿਖਾਉਣਾ 1 ਮਿੰਟ ਦੇ ਵਿੱਚ ਵਿੱਚ। ਆਹ ਤੁਸੀਂ ਦੇਖ ਲਿਆ ਮੇਰੇ ਹੱਥ ਦੇ ਵਿੱਚ ਤਿਆਰ ਕੀਤਾ ਹੋਇਆ। ਤੇ ਹੁਣ ਆਪਾਂ ਇਹ ਨਵਾਂ ਤਿਆਰ ਕਰਨਾ ਜਿਹੜਾ, ਉਹ ਕਿੱਦਾਂ ਕਰਨਾਗਾ, ਕੀ ਕੁਛ ਚਾਹੀਦਾ ਤੁਹਾਨੂੰ ਨਵਾਂ ਤਿਆਰ ਕਰਨ ਦੇ ਲਈ। ਦੋ ਪਾਈਪ ਲੈ ਲੈਣੇ ਨੇਗੇ, ਇੱਕ ਇਹਦੇ ਜਿੱਡਾ ਪਾਈਪ ਆਹ ਸਾਈਜ਼, ਦੂਸਰਾ 90 mm ਲੈ ਲਿਓ, ਇੱਕ ਅੱਧੇ ਕੁ ਇੰਚੀ ਦਾ ਪਾਈਪ, ਤੇ ਇੱਕ ਇਹਦੇ ਵਿਚਾਲੇ ਐਦਾਂ ਦਾ ਲੈਣਾ ਹੈਗਾ ਸੌਕਟ। ਹਾਂ, ਇਹਨੂੰ ਇਹਦੇ ਉੱਤੇ ਚੜਾ ਲਓ ਸੌਕਟ ਨੂੰ, ਇਹਨੂੰ ਉੱਤੇ ਚੜਾ ਕੇ ਇਹਨੂੰ ਐਦਾਂ ਠੋਕ ਲਓ, ਠੀਕ ਹੈ। ਉਦੋਂ ਬਾਅਦ ਆਹ ਪਾਈਪ ਆ ਜਿਹੜੀ, ਇਹਨੂੰ ਇਹਦੇ ਵਿੱਚ ਪਾ ਲਓ, ਇਹਨੂੰ ਵੀ ਐਂ ਠੋਕ ਦਿਓ। ਓਕੇ। ਉਦੋਂ ਬਾਅਦ ਇੱਕ ਕੈਪ ਮਿਲ ਜਾਂਦਾ ਹੁੰਦਾ ਆਪਾਂ ਨੂੰ, ਇਹ 90 mm ਵਾਲਾ ਹੀ ਚਾਹੀਦਾ, 90 mm ਵਾਲੀ ਤੇ ਚੜਾਉਣਾ ਇਹ ਆਪਾਂ।
ਐਂ ਤਾਂ ਆਪਾਂ ਬੰਦ ਕਰਨਾ
ਹਾਂ, ਇੱਧਰਲਾ ਪਾਸਾ ਬੰਦ ਕਰਨਾ, ਨਹੀਂ ਐਂ ਦਾ ਇਹ ਸਾਰ ਪਾਰ ਹੈ, ਗਲੀ ਵਿੱਚ ਦੀ ਇਹਦੇ ਇੱਧਰ ਦੀ ਕੁਛ ਪਾਵੋਗੇ ਐਂ ਡਿੱਗ ਪੂਗਾ, ਠੀਕ ਹੈ। ਇੱਧਰੋਂ ਇਹਨੂੰ ਆਪਾਂ ਬੰਦ ਕਰਨਾ, ਜਿੱਦਾਂ ਕਿ ਆਹ ਬੰਦ ਕੀਤਾ ਪਿਆ, ਠੀਕ ਹੈ। ਇੱਧਰੋਂ ਇਹਨੂੰ ਇੱਦਾਂ ਬੰਦ ਕਰ ਲੈਣਾਗਾ, ਇਹ ਠੋਕਤਾ। ਹੁਣ ਇਹਦੇ ਲਈ ਇੱਕ ਆਪਾਂ ਨੂੰ ਚਾਹੀਦਾ ਦੋਸਤੋ 70-80 ਰੁਪਏ ਦਾ ਜਾਂ 100 ਰੁਪਏ ਦਾ ਮਿਲ ਜਾਂਦਾ ਦਾ ਆਮ ਹੀ ਦੁਕਾਨ ਤੋਂ ਲਾਈਟਰ, ਗੈਸ ਚੁੱਲ੍ਹਾ ਚਲਾਉਣ ਵਾਲਾ। ਇਹਦੇ ਵਿੱਚ ਵੀ ਇਹ ਲਾਈਟਰ ਹੀ ਪਾਇਆ ਹੋਇਆ ਹੈਗਾ, ਠੀਕ ਹੈ। ਲਾਈਟਰ ਇਹਦੇ ਵਿੱਚ ਗਲੀ ਕੱਢਣੀ ਹੈ ਜਮਾਂ ਵਿਚਕਾਰ, ਜਿੱਥੇ ਆਹ ਦੇਖ ਲਓ ਤੁਸੀਂ ISO ਦਾ ਮਾਰਕਾ ਲੱਗਿਆ ਹੋਇਆ ਹੈਗਾ।
ਐਂ ਤਾਂ ਪੂਰੀ ਪੂਰੀ ਵੀ ਇਕੱਲੇ ਲਾਈਟ।
ਹਾਂ, ਇਹਦੇ ਵਿੱਚ ਦੀ ਐ ਸਿਰਫ ਇਕੱਲਾ ਲਾਈਟਰ ਐ ਵਿੱਚ ਦੀ ਜਾਵੇ। ਗਲੀ ਕਿੱਦਾਂ ਕੱਢਣੀ ਉਹ ਸਾਰਾ ਤੁਹਾਨੂੰ ਮੈਂ ਦੱਸ ਦਿੰਦਾ ਗਾ। ਉੱਥੇ ਆਪਾਂ ਗੈਸ ਸਿਲੰਡਰ ਤੇ ਕੱਢ ਲਿਆਉਣਾ ਗਲੀ, ਉੱਥੇ ਪੁਰਾਣਾ ਲਾਈਟਰ ਪਿਆ, ਉਹ ਗਰਮ ਕੱਢ ਕੇ ਇਹਦੇ ਵਿੱਚ ਦੀ ਕੱਢ ਦਾਂਗੇ ਆਪਾਂ। ਆਹ ਆਪਾਂ ਹੁਣ ਸਿਲੰਡਰ ਤੇ ਲੈਤਾ ਚਲਾ। ਆਹ ਮੇਰੇ ਕੋਲੇ ਨਾ ਘਰੇ ਖਰਾਬ ਹੋਇਆ ਹੋਇਆ ਪਿਆ ਸੀਗਾ, ਜਿਹਦੇ ਵਿੱਚ ਦੀ ਆਪਾਂ ਇਹ ਗਲੀ ਕੱਢਣੀ ਹੈ। ਕਿਤੇ ਨਵਾਂ ਨਾ ਕਿਤੇ ਖਰਾਬ ਕਰ ਲਿਓ ਉਹਦਾ, ਕਦੇ ਨਵੇਂ ਨੂੰ ਧਰ ਲਓ ਉਹਦੇ ਉੱਤੇ। ਇਹਨੂੰ ਆਪਾਂ ਗਰਮ ਕਰ ਲਾਂਗੇ ਪੂਰਾ, ਵੀ ਜਿਹੜਾ ਇਹਦੇ ਵਿੱਚ ਦੀ ਗਲੀ ਆ ਜਿਹੜੀ ਸੌਖੀ ਨਿਕਲ ਜੇ, ਇਹਦੇ ਨਾਲ ਆਸਾਨ ਨਿਕਲ ਜੇ, ਨਾਲੇ ਪੂਰੀ ਪੂਰੀ ਨਿਕਲ ਜੇ, ਮਤਲਬ ਵੀ ਲੂਜ ਨਾ ਰਹੇ ਇਹ। ਇਹੋ ਤਰੀਕੇ ਨਾਲ ਗਲੀ ਕੱਢਣੀ ਆਪਾਂ ਇਹਦੇ ਵਿੱਚ। ਗਲੀਆਂ ਦੋ ਕੱਢਣੀਆਂ ਨੇ, ਦੂਜੀ ਵੀ ਗਲੀ ਤੁਹਾਨੂੰ ਦੱਸੂ, ਪੂਰੀ ਪੂਰੀ ਕੱਢਣੀ ਹੈ ਦੂਜੀ ਵੀ ਆਪਾਂ। ਇਹਨੂੰ ਪੂਰਾ ਲਾਲ ਹੋ ਜਾਂਦਾ ਜਿਹੜਾ ਵਧੀਆ ਕੇਰਾਂ 'ਚ ਹੀ ਆਪਣਾ ਇਹ ਗਲੀ ਹੈ ਜਿਹੜੀ ਪੂਰੀ ਵਧੀਆ ਨਿਕਲ ਜੂ ਇਹਦੇ ਵਿੱਚ ਦੀ। ਆਹੋ, ਇਹ ਗਰਮ ਹੋ ਗਿਆ ਇਹ, ਠੀਕ ਆ। ਇਹਦੇ ਉੱਤੇ ਧਰਿਆ ਇਹ ਗਲੀ ਵਿੱਚ ਦੀ ਇਹ ਨਿਕਲ ਗਈ, ਇੱਕ ਇੱਥੇ ਗਲੀ ਨਿਕਲ ਗਈ, ਠੀਕ ਹੈ। ਇੱਕ ਗਲੀ ਆਪਾਂ ਹੋਰ ਕੱਢਣੀ ਆ, ਇੱਕ ਗਲੀ ਨਾਲ ਨਹੀਂ ਸਰਦਾ, ਗਲੀਆਂ ਦੋ ਕੱਢਣੀਆਂ ਨੇ ਆਪਾਂ। ਇੱਕ ਗਲੀ ਆਪਾਂ ਹੋਰ ਕੱਢਦੇ ਹਾਂ, ਲਾਈਟਰ ਨੂੰ ਗਰਮ ਕਰ ਲੈਂਦੇ ਹਾਂ। ਇਹ ਆ ਗਈ ਗਲੀ ਇੱਥੇ, ਠੀਕ ਹੈ। ਦੂਸਰੀ ਗਲੀ ਕੱਢਾਂਗੇ ਆਪਾਂ ਇੱਥੇ,
ਪਰਾਂ ਕੱਢਦੇ ਭਾਵੇਂ ਦੂਰ ਕੱਢਦੇ ਹੋਰ।
ਇੱਥੇ ਕੱਢ ਲਓ ਚਾਹੇ ਉਹਦਾ ਤੁਹਾਡੀ ਹਿੱਸਾ ਆ ਗਈ, ਚਾਹੇ ਉਰੇ ਕੱਢ ਲਓ। ਐਂ ਮੰਨ ਕੇ ਚਲੋ ਯਾਰ, ਇੱਥੋਂ ਤੁਸੀਂ ਗਿਣਵੀਆਂ 8 ਉਂਗਲਾਂ, 8 ਉਂਗਲਾਂ ਇਹ ਤੋਂ ਪੂਰੀ ਗਿਣਵੀਆਂ 8 ਉਂਗਲਾਂ ਦੂਰ ਕੱਢਣੀ ਆ।
ਹਾਂ ਵੀ ਯਾਰ ਕਹਿਣ ਦਾ ਭਾਵ ਆਪਾਂ ਇਹਨੂੰ ਟਪਾ ਕੇ ਇਹ ਇੰਨਾ ਸਾਰਾ ਵਿੱਚ ਪੈਣਾ ਇਹਦੇ, ਇਹ ਤੋਂ ਇੱਧਰ ਇੱਧਰ ਕੱਢਣਾ ਇਹ, ਜਿੱਥੇ ਮਰਜ਼ੀ ਕੱਢ ਦੋ, ਇੰਨਾ ਛੱਡ ਕੇ ਇੱਥੇ ਕਿਤੇ ਮਰਜ਼ੀ ਕੱਢ ਦਿਓ।
ਹਾਂ ਹਾਂ ਹਾਂ, ਇੱਧਰ ਇੱਧਰ ਜਿੱਥੇ ਮਰਜ਼ੀ ਕੱਢ ਲਓ ਇਹਨੂੰ।
ਇਹ ਚੀਜ਼ ਦਾ ਧਿਆਨ ਰੱਖਣਾ ਵੀ ਇੰਨਾ ਫਰਕ ਹੋਵੇ ਇੱਥੇ ਇੱਥੇ ਉਂਗਲ ਜੇ ਕੱਢ ਦੇ ਦੂਰ ਦੂਰ ਕੱਢ ਦੇ,
ਆਹ ਲਓ, ਆਪਾਂ ਲਾਈਟਰ ਗਰਮ ਕਰ ਲਿਆਂਦਾ, ਉਰੇ ਆ ਗਈ। ਆਹ ਦੇਖੋ ਪੂਰਾ ਯਾਰ ਬਾਬੇ, ਕਿਉਂ ਟੈਨਸ਼ਨ ਲੈਤੀ ਆ? ਆਹ ਲਾਈਟਰ ਆ ਗਿਆ, ਠੀਕ ਆ।
ਕੱਢ ਦੇ
ਆਪਾਂ ਫੇਰ ਵੀ ਇੱਥੇ ਕੱਢੀ ਜਾਂਦੇ ਆ,
ਕੱਢ ਦੇ ਕੱਢ ਦੇ।
ਇਹ ਇੱਥੇ ਕੱਢਣੀ ਆ ਤੁਸੀਂ। ਚੱਕੋ ਜੀ।
ਥੋੜੀ ਜਿਹੀ ਇਹਨੂੰ ਹੋਰ ਖੁੱਲੀ ਕਰ ਲਈ ਕਿ ਲੋੜ ਹੀ ਨਹੀਂ।
ਨੋ ਨੋ, ਬਹੁਤ ਆ ਇਹਦਾ। ਆਪਾਂ ਇਹਦੇ ਵਿੱਚ ਦੀ ਤਾਂ ਕੋਈ ਕੀ ਕਰਨਾ ਯਾਰ, ਪਾਣੀ ਦਾ ਛਿੱਟਾ ਪਾਉਣਾ ਇਹਦੇ ਵਿੱਚ ਇੱਕ। ਇਹਨੂੰ ਖੁੱਲੀ ਕਰਨ ਦਾ ਕੀ ਉਹ ਹੈਗਾ? ਲੈ ਆ ਜਾਓ, ਲੈ ਤਿਆਰ ਹੋ ਗਿਆ। ਆ ਆਪਣਾ ਨਵਾਂ ਲਾਈਟਰ ਸੀ, ਆ ਜਾਓ ਉੱਥੇ ਪਾ ਕੇ ਦਿਖਾਉਣਾ ਤੁਹਾਨੂੰ ਆਪਣੇ। ਚਲੋ ਮਿੱਤਰੋ, ਆਪਾਂ ਇਹਦੇ ਵਿੱਚ ਗਲੀ ਕੱਢ ਲਿਆਂਦੀ, ਤੁਸੀਂ ਦੇਖ ਲਿਆ ਹਨਾ ਪਹਿਲਾਂ ਵਾਲੀ ਵੀਡੀਓ 'ਚ, ਇਹਦੇ ਵਿੱਚ ਵੀ ਗਲੀ ਕੱਢਤੀ। ਹੁਣ ਇਹਨੂੰ ਉੱਤੋਂ ਆਪਾਂ ਬੰਦ ਕਰਨਾ ਹੈਗਾ, ਉਹਦੇ ਲਈ ਆਪਾਂ ਨੂੰ ਇੱਕ ਕੋਲਡ ਡਰਿੰਕ ਦੀ ਬੋਤਲ ਲੈ ਲਓ। ਇਹ ਉਹ ਕਰ ਲਿਆ, ਠੀਕ ਹੈ। ਇਹਨੂੰ ਉਹਦੇ ਉੱਤੇ ਚੜਾ ਦਿੰਦੇ ਆਪਾਂ। ਇਹਦਾ ਬਸ ਸਿਰਫ ਇੰਨਾ ਹੈਗਾ ਵੀ ਇਹਦਾ ਨਾ ਉਹ ਚਾਹੀਦਾ ਆਪਾਂ ਨੂੰ ਇੰਨਾ। ਇਹਨੂੰ ਇੱਥੇ ਚਾਹੇ ਐਂ ਮੋੜ ਕੇ ਜੇ ਉਹ ਰਹਿ ਜੇ, ਇਹ ਐਂ ਲੱਗੇ ਵੀ ਤੁਹਾਨੂੰ ਉਹ ਆ ਗਈ ਲੂਜ ਆ, ਤਾਂ ਇਹਨੂੰ ਇੱਥੇ ਐਂ ਟਾਈਟ ਕਰਕੇ ਇਹਦੇ ਉੱਤੇ ਟੇਪ ਮਾਰ ਦਿੰਦੇ ਆ। ਟੇਪ ਮਾਰ ਕੇ ਇਹਨੂੰ ਤੁਹਾਨੂੰ ਸਾਰੀ ਸੈੱਟ ਕਰਕੇ ਦਿਖਾਉਣੇ ਆ ਵੀ ਇਹਦੀ ਕੀ ਕਹਾਣੀ ਕਰਨੀ ਹੈ। ਆਹ ਦੇਖੋ, ਆਪਾਂ ਇਹਦੇ ਉੱਤੇ ਬੋਤਲ ਚੜਾ ਲਈ, ਥੋੜੀ ਜਿਹੀ ਇਹ ਲੂਜ ਸੀਗੀ, ਇਹਨੂੰ ਉੱਤੋਂ ਮੋੜ ਕੇ ਆਪਾਂ ਐਂ ਹੈਗਾ ਵੀ ਜਿਹੜਾ ਆਹ ਸਰਾਖ ਹੈਗਾ ਇਹ ਆਪਾਂ ਇਹਦੇ ਬੰਦ ਕਰਿਆ ਕਰਨਾਗਾ, ਇਹ ਤਾਂ ਆਪਾਂ ਚੜਾਈ ਹੈਗੀ, ਇਹਦੇ ਉੱਤੇ ਐਂ ਕਰ ਦਿਆ ਕਰਾਂਗੇ ਇਹਨੂੰ। ਹੁਣ ਆਪਾਂ ਉਵੇਂ ਦਾ ਸਾਰਾ ਕੈਪ ਜਿਹਾ ਲਾਇਆ ਮਗਰ ਇਹਦੇ, ਬਾਕੀ ਸਾਰਾ ਤੁਹਾਨੂੰ ਪਹਿਲਾਂ ਜਿੱਦਾਂ ਦਿਖਾਇਆ ਹੋਇਆਗਾ। ਇਹਦੇ ਮਾਂਗਰ ਚੜਾਤਾ, ਓਕੇ। ਆ ਇਹਦੇ ਮੂਹਰੇ ਚੜਾ ਦੇਣਾ, ਕਰ ਦੇਣਾ ਫਿੱਟ, ਬਣ ਗਿਆ ਆਪਣਾ ਇਹ ਮੋਟਰਸਾਈਕਲ ਦਾ ਸਲੈਂਸਰ, ਠੀਕ ਆ। ਜੇ ਇਹਨੂੰ ਮੂਹਰੋਂ ਮਾੜਾ ਜਿਹਾ ਆਪਦਾ ਤੁਸੀਂ ਸਜਾਵਟ ਜੀ ਰੱਖਣੀ ਆ ਐਦਾਂ ਦਾ, ਇਹਨੂੰ ਮਾੜਾ ਆਪਦਾ ਜਿਵੇਂ ਮਰਜ਼ੀ ਕਰ ਲਓ ਇਹਨੂੰ, ਉਹ ਤੁਹਾਡੇ ਸਾਰੇ ਹੈਗਾ। ਮੂਹਰੋਂ ਸੈਟਿੰਗਾਂ ਵਗੈਰਾ ਕਿੱਦਾਂ ਦੀਆਂ ਕਰਕੇ ਰੱਖਣੀਆਂ ਨੇ ਇਹਦੀਆਂ, ਡਿਜ਼ਾਈਨ ਜਾਂ ਬਣਾਉਣਾ ਕੁਛ ਵੀ ਕਰਨਾ, ਕਿਉਂਕਿ ਚੱਲਣਾ ਤਾਂ ਇਹਨੇ ਉਵੇਂ ਆ। ਹੁਣ ਇਹਦੇ ਵਿੱਚ ਆਪਾਂ ਪਾਉਣਾ ਗਾ ਜਿਹੜਾ ਨਵਾਂ ਲਾਈਟਰ ਆਪਣੇ ਕੋਲੇ, ਲਾਈਟਰ ਨੂੰ ਇਹਦੇ ਵਿੱਚ ਫਸਾ ਦੇਣਾ ਆਪਾਂ। ਦੁਬਾਰੇ ਕੀ ਕਰਨਾ, ਕੱਢ ਕੇ ਬਾਹਰ ਇਹ ਵਿੱਚ ਹੀ ਇਹਦਾ ਫਿਕਸ ਕਰ ਦਿਓ ਇੱਥੇ। ਜੇ ਤੁਹਾਡੇ ਕੋਲੇ ਉੱਥੋਂ ਉਹ ਮਿਲ ਜਾਂਦੀ ਹੁੰਦੀ ਇੱਕ ਟਿਊਬ ਜੀ, ਗਮ ਜੀ, ਉਹ ਲਾ ਦਿਓ ਇਹਦੇ ਵੀ ਐਂ ਵਿੱਚੋਂ ਨਿਕਲੇ ਨਾ ਲਾਈਟਰ, ਜਵਾਕ ਕਈ ਵਾਰ ਵੀ ਬਾਹਰ ਨਾ ਕੱਢ ਲੈਣੇ ਉਹਨੂੰ, ਉਹਦੇ ਨਾਲ ਜੁੜ ਜੂਗਾ ਇਹ, ਠੀਕ ਆ। ਆਪਣਾ ਲਾਈਟਰ ਵਿੱਚ ਪੈ ਗਿਆ। ਹੁਣ ਆਪਾਂ ਇਹਨੂੰ ਚਲਾਵਾਂਗੇ, ਚਲਾਉਣ ਦੇ ਲਈ ਉਹੀ ਫਾਰਮੂਲਾ ਜਿੱਦਾਂ ਪਹਿਲਾਂ ਚਲਾਇਆ ਸੀਗਾ। ਓਕੇ, ਹੁਣ ਇਹ ਆਪਣਾ ਰੈਡੀ ਸਟੈਡੀ ਗੋ ਹੋ ਗਿਆ। ਆਹ ਦੇਖੋ, ਇੱਥੋਂ ਦੀ ਪਾਣੀ ਪਾਉਣਾ ਆਪਾਂ ਇਹਦੇ ਵਿੱਚ, ਠੀਕ ਹੈ। ਇਹ ਇੱਥੋਂ ਥੋੜਾ ਜਿਹਾ ਉਹ ਕਰ ਲਓ, ਓਕੇ। ਆਹ ਗਲੀ ਜੀ ਵਿੱਚ ਦੀ ਪਾਣੀ ਪਾਵਾਂਗੇ ਤੇ ਇਹਦੇ ਵਿੱਚ ਦੀ ਪਾਵਾਂਗੇ ਪੱਥਰ।
ਲਓ ਪੱਥਰ ਆ ਗਿਆ ਆਪਣੇ ਕੋਲੇ, ਤੁਸੀਂ ਦੇਖ ਸਕਦੇ ਹੋ ਨਾਰਮਲ ਪੱਥਰ ਹੀ ਹੈ, ਕੋਈ ਹੋਰ ਨਹੀਂ ਹੈਗਾ, ਬਜਰੀ ਜੀ। ਇਹ ਇਹਦੇ ਵਿੱਚ ਪਾਉਣਾਗਾ। ਜੇ ਇਹ ਤੁਹਾਨੂੰ ਸੁਰਾਖ ਜਾਂ ਐਂ ਲੱਗਦਾਗਾ ਵੀ ਪੱਥਰ ਦੀ ਡਲੀ ਨਹੀਂ ਜਾਂਦੀ ਇਹਦੇ ਵਿੱਚ ਦੀ,
ਇੱਥੇ ਦੂਰ ਦੀ ਪਾਲਾ ਬੰਨਿਆ ਤਾਂ ਨਹੀਂ ਇੱਧਰ ਦੀ।
ਹਾਂ ਉਹਦਾ ਜਿੱਧਰ ਦੀ ਮਰਜ਼ੀ ਸਿੱਟ ਲਾ, ਕੋਈ ਜ਼ਰੂਰੀ ਨਹੀਂ।
ਇੱਥੋਂ ਦੀ,
ਲੈ ਐਂ ਦੀ ਪਾ ਲਾ ਪੱਥਰ, ਇੱਧਰ ਦੀ ਪੱਥਰ ਪਾਇਆ ਵਿੱਚ, ਇੱਥੋਂ ਦੀ ਤਾਂ ਅਗਲਾ ਪਾਣੀ ਪਾਉਣਾ ਯਾਰ।
ਇੱਥੋਂ ਦੀ ਪਾਲਾ।
ਆਹ ਦੇਖ ਲਓ ਪਾਣੀ ਹੋਈ ਹੈ ਇਹ, ਹੋਰ ਕੁਛ ਨਹੀਂ ਹੈਗਾ। ਜੇ ਬਾਹਲੀ ਗੱਲ ਇਹਦੀ ਮੈਂ ਘੁੱਟ ਭਰ ਕੇ ਦਿਖਾਉਣ ਲੱਗਾ। ਦੇਖ ਲੈਣਾ ਪੀਤਾ, ਕਈ ਵਾਰ ਵਾਲਾ ਕਹਿੰਦਾ ਪਤਾ ਨਹੀਂ ਕੀ ਆ ਕੈਮੀਕਲ ਵਗੈਰਾ ਹਨਾ, ਹਾਂ ਵੀ ਫੁੱਦੂ ਬਣਾਈ ਜਾਂਦੇ ਹੁਣ।
ਹਾਂ, ਵੀ ਇਸੇ ਨਾਲ ਕਿਤੇ ਪੜਾਕਾ
ਹਾਂ ਦੇਖ ਲਓ ਲੈ,
ਪਾ ਦੇ ਪਾ ਦੇ।
ਇਹ ਤਾਂ ਸਾਰੇ 2-4 ਬੂੰਦਾਂ ਹੀ ਪਾਉਣੀਆਂ ਨੇਗੀਆਂ ਪਾਣੀ ਦੀਆਂ। ਉਦੋਂ ਬਾਅਦ ਇਹਨੂੰ ਇਹਦੇ ਉੱਤੇ ਚੜਾ ਦਿਓ, ਕੈਪ ਨੂੰ ਉੱਤੇ ਚੜਾ ਲਿਆ। ਓਕੇ, ਇੱਥੇ ਅੜਾ ਲਓ ਉਂਗਲਾਂ ਇਹਦੇ ਵਿੱਚ ਦੋ ਆਪਦੀਆਂ, ਇਹਦੇ ਵਿੱਚ ਐ ਉਂਗਲਾਂ ਪਾ ਲਓ, ਇਹਨੂੰ ਇੱਥੋਂ ਮੂਹਰੋਂ ਕਰ ਲਓ ਬੰਦ, ਬੰਦ ਕਰਕੇ ਬਸ ਫਿਰ 5 ਵਾਰੀ ਐ ਹਿਲਾ ਲਓ ਇਹਨੂੰ। ਇੱਥੇ ਜ਼ਰੂਰ ਥੋੜੀ ਜਿਹੀ ਮਿਹਨਤ ਹੋਊਗੀ।
ਮੰਤਰ ਤਾਂ ਨਹੀਂ ਵਰਤਣਾ?
ਨਾ ਨਾ ਮੰਤਰ ਕੋਈ ਨਹੀਂ, ਕੋਈ ਇਲਮ ਨਹੀਂ, ਕੁਛ ਨਹੀਂ। ਆਹ ਤੁਹਾਡੇ ਸਾਹਮਣੇ ਆ ਲੈ ਡਲੀ ਜੀ ਬਾਹਰ ਹੀ ਕੱਢ ਦੇਣਾ ਮੈਂ,
ਇੱਥੋਂ ਕਰਕੇ ਇਧਰ ਨੂੰ ਪਾਲਾ, ਮੋਰ ਨੂੰ ਬੜਾ ਕੋਲ
ਠੀਕ ਆ। ਡਲੀ ਜੀ ਬਾਹਰ ਕੱਢਤੀ ਆਪਾਂ। ਆਏ ਆ ਨਾ ਫਿਰ ਵਿੱਚੋਂ ਬਾਬੇ ਇਹਦੇ ਫਾਇਰ ਜਾਂਦਾ ਦਿਖਾਓ ਨਾ।
ਚੱਲ
ਰੈਡੀ ਸਟੈਡੀ, ਦੇਖੋ ਫਿਰ ਆਏ ਦੇਖ ਵੀ ਵਿੱਚੋਂ ਸਾਰਾ ਕੁਝ ਪੱਟਤਾ, ਧਮਕ ਦੇ ਕਿੰਨੀ ਆ। ਕਿਉਂਕਿ ਐ ਆ ਨਾ ਬਾਬੇ, ਇਹ ਆਪਾਂ ਹਲੇ ਜੋੜਿਆ ਨਹੀਂ ਸੀ ਨਾ, ਇਹਨੂੰ ਜੋੜਿਆ ਨਹੀਂ। ਇਹਦੇ ਜੇ ਇੱਥੇ ਆਪਾਂ ਉਹ ਗੰਮ ਲਾਈ ਹੁੰਦੀ, ਠੀਕ ਹੈ ਗੱਲ, ਸਲੋਸ਼ਨ ਲਾ ਕੇ ਜੋੜਿਆ ਹੁੰਦਾ ਤਾਂ ਇਹਨੇ ਫਿਕਸ ਹੋ ਜਾਣਾ ਸੀਗਾ। ਮੰਨਦੇ ਹੋ ਟੀ ਟੀ ਹਟ
ਇਹ ਤਾਂ ਦੁਬਾਰੇ ਲਾ ਕਿਹਾ ਤਾਂ ਪੰਜ ਵਾਰੀ ਸੀ ਨਾ, ਪੰਜ ਵਾਰੀ ਹਿਲਾਇਆ ਕਰ।
ਦੁਬਾਰੇ ਲੱਗ ਗਿਆ। ਆਹ ਦੇਖੋ ਉਹੀ ਪੱਥਰ ਆਪਾਂ ਫੇਰ ਪਾ ਲਿਆ ਵਿੱਚ ਇਹਦੇ,
ਹੁਣ ਘੱਟ ਹਿਲਾਈ ਹੈਗਾ, ਇਹ ਪਾਵਰ ਵਾਲੀ ਕਰਨ ਲੱਗੀ ਆ।
ਠੀਕ ਹੈ।
ਪਾਣੀ ਫੇਰ ਪਾ
ਪਾਣੀ ਪਾ ਲਿਆ ਆਪਣੇ ਕੋਲ ਜਿੰਨਾ ਕੁ ਪਿਆ ਸੀਗਾ, ਇਹਨੂੰ ਉੱਤੋਂ ਬੰਦ ਕਰ ਲਿਆ। ਓਕੇ, ਇਹਨੂੰ ਇੱਥੋਂ ਆਪਾਂ ਲਾਈਟਰ ਬਾਬੇ ਫਿਰ ਤੈਨੂੰ ਦੱਸੀ ਨਾ, ਹਲੇ ਦਾ ਫਿਰ ਕੱਚਾ ਕੰਮ ਆ ਯਾਰ, ਉਹਦੇ ਐ ਸੀਗਾ ਉਹ ਪੱਕਾ ਕਰਿਆ ਪਿਆ ਕੰਮ।
ਲਾਈਟਰ। ਚੱਲ
ਇੱਥੋਂ ਇਹਨੂੰ ਹਿਲਾਉਣਾ ਫਿਰ
ਬਸ ਬਸ,
ਕਿਉਂ
ਬਾਹਲਾ ਪਤਾ ਵਿੱਚ
ਫੇਰ ਕੀ ਹੈ। ਲਾ ਵੀ ਆਹ ਪਟਾਕੇ ਤੇ ਹੁਣ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਪਟਾਕੇ ਵਾਂਗੂ ਹੈ।
ਨਾ ਐਕਸਰਸਾਈਜ਼ ਹੋ ਜਾ ਨਾ, ਦੋ ਕੰਮ ਹੋ ਜਾਏਗਾ ਮੈਂ ਐਕਸਰਸਾਈਜ਼ ਹੋ
ਹਾਂ, ਨਾਲੇ ਬਾਹਾਂ ਦੀ ਐਕਸਰਸਾਈਜ਼ ਆ ਇੱਥੋਂ ਸਰੀਰ ਦੀ, ਠੀਕ ਆ, ਨਾਲੇ ਥੋੜਾ ਪਟਾਕੇ ਦਾ ਪਟਾਕਾ ਚਲਾਵਾਂ, ਦੇਖੋ ਫੇਰ ਪੈਂਦਾ।
ਵਧੀਆ ਦਾ ਕੰਮ ਹੈਗਾ।
ਫਿਰ ਹੁਣ ਤੂੰ ਆਇਆ, ਤੂੰ ਕਹਿੰਦਾ ਵੀ ਥੋੜਾ ਜਿਹਾ ਛੋਟਾ ਪਾ, ਤਾਂ ਕਰਕੇ ਤੇ ਥੋੜਾ ਜਿਹਾ ਇੱਕ ਪਾਣੀ ਵੀ ਘੱਟ ਪਾਇਆ ਸੀਗਾ।
ਸਹੀ ਆ ਹੁੰਦਾ ਓਕੇ ਆ ਆਪਾਂ
ਲਾ ਥੋੜਾ ਜਿਹਾ ਪਾਣੀ ਹੋਰ ਲੈ ਕੇ ਆ, ਇੱਕ ਮਿੰਟ।
ਲੈ ਵੀ ਹੁਣ ਕਮੈਂਟ ਤੁਸੀਂ ਕਰ ਦਿਓ ਮਿੱਤਰੋ, ਕਿਵੇਂ ਲੱਗਿਆ ਇਹ ਜੁਗਾੜ, ਘਰੇ ਹੀ ਬਣ ਗਿਆ।
ਆ ਜੁਗਾੜ ਬਹੁਤ ਸੋਹਣਾ ਮਿੱਤਰੋ, ਜਿੰਨਾ ਹੋ ਸਕਦਾ ਹਨਾ ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ। ਰਾਤ ਅੱਜ ਦੀ ਇੱਕ ਰਹਿ ਗਈ ਤੁਹਾਡੇ ਕੋਲ ਵਿਚਾਲੇ,
ਬਾਕੀ ਜਿਹੜੀ ਮੇਨ ਗੱਲ ਆ, ਕਿਤੇ ਭੱਜਣ ਦੀ ਲੋੜ ਨਹੀਂ ਤੁਹਾਨੂੰ ਆਮ ਦੁਕਾਨਾਂ ਤੋਂ ਪਿੰਡੇ ਹੀ ਮਿਲ ਜੂਗਾ ਸਾਰਾ ਸਮਾਨ।
ਬਾ ਨਾ ਸਾਰੀ ਰਾਤ ਤੁਹਾਡੇ ਪਟਾਕੇ ਮੁੱਕਣ। ਬਾਜਰੀ ਤੇ ਇੱਕ ਪਾਣੀ, ਇਹ ਚੀਜ਼ਾਂ ਰੱਖੋ। ਆਹ ਪਾਈਪ ਜੇ ਖਰੀਦ ਲਓ, ਕਿਸੇ ਵੀ ਦੁਕਾਨ ਵਾਲੇ ਨੂੰ ਜਾ ਕੇ ਦਿਖਾ ਦਿਓ, ਉੱਥੋਂ ਲੈ ਲਓ, ਇੱਕ ਲਾਈਟਰ ਲੈ ਲਓ, ਠੀਕ ਆ। ਮਿਹਨਤ ਆ ਤੁਹਾਡੀ, ਸਿਰਫ 20 ਕੁ ਮਿੰਟਾਂ 'ਚ ਸਾਰਾ ਪ੍ਰੋਜੈਕਟ ਤਿਆਰ ਕਰ ਲਓਗੇ।
ਹਾਂ,
ਓਕੇ, ਪਾਣੀ ਆ ਗਿਆ ਆਪਣੇ ਕੋਲੇ।
ਬਾਕੀ ਵੀ ਚੜਨੇ
ਕੈਪ ਹੀ ਚਾੜਨੇ ਆ। ਆ ਲਓ ਆਪਾਂ
ਨਾਰਮਲ ਬੰਦਾ ਬਣਾ ਸਕਦਾ ਕੈਂਡਲ
ਆਹ ਚੱਕੋ, ਆਪਾਂ ਫੇਰ ਬਾਹਰ ਲੈ ਲਈ ਬਾਜਰੀ ਜੀ ਦੀ ਡਲੀ। ਓਕੇ, ਇਹਦਾ ਹੁਣ ਜਿਵੇਂ ਛੋਟੀ ਡਲੀ ਹੈਗੀ, ਇਹਦਾ ਇੱਥੋਂ ਦੀ ਵੀ ਪੈ ਜੂਗੀ। ਲੈ ਇਹਨੂੰ ਇੱਥੋਂ ਦੀ ਚੜਾਇਆ ਦੁਬਾਰੇ। ਓਕੇ, ਪਰ ਹਲੇ ਆਪਾਂ ਪਾਣੀ ਪਾਉਣਾ ਸੀ, ਹਲੇ ਕਿੱਥੇ। ਓਕੇ, ਇਹਨੂੰ ਇੱਥੋਂ ਆਪਾਂ ਦੁਬਾਰੇ ਲਾ ਲਾਂਗੇ, ਲਾ ਕੇ ਪਾਣੀ ਪਾਵਾਂਗੇ, ਫੇਰ ਚਲਾਵਾਂਗੇ ਇਹਨੂੰ ਆਪਾਂ ਦੁਬਾਰੇ। ਹਾਂ ਲਓ, ਹੁਣ ਐ ਚੱਲੂ ਜਿਵੇਂ ਬਾਰਡਰ ਤੇ ਚੱਲਦਾ ਹੁੰਦਾ।
ਮੈਨੂੰ ਤਾਂ ਲੱਗਦਾ ਗੁਆਂਢੀ ਆਖਣਗੇ ਐਤਕੀ ਪਟਾਕੇ ਬਾਹਲੇ ਪਾਈ ਜਾਂਦੇ ਨੇ।
ਮੈਂ ਕਿਹਾ ਕੀ ਪਾਉਂਦਾ ਨਾ ਪੜਾਕੇ ਮੁੱਕਣ ਨਾ ਬਾਹਾਂ ਦੀ ਐਕਸਰਸਾਈਜ਼ ਘੈਂਟ ਹੋ ਜੂਗੀ। ਠੀਕ ਹੈ ਗੱਲ ਨਾ, ਜਵਾਕ ਚੱਲਿਆ ਨਾ ਡਰ ਡੁੱਪਰ ਕੋਈ। ਲਓ ਵੀ ਮਿੱਤਰੋ, ਡਲੀ ਜਮਾ ਖੋਰਤੀ ਆਪਾਂ ਇਹਦੇ ਵਿੱਚ।
ਲੈ
ਦੇਖੋ ਫਿਰ ਹੁਣ ਚੱਲਦਾ। ਹੁਣ ਤੂੰ ਐ ਦੇਖੀ, ਬਾਂਹ ਪਿੱਛੇ ਮਾਰੂ ਇੱਕ, ਜਿਵੇਂ ਪੱਕੀ ਦੀ ਰਾਫਲ ਨਹੀਂ ਮਾਰਦੀ ਹੁੰਦੀ, ਉਵੇਂ ਚਲਾਏ ਤੂੰ। ਫੋਕਸਾ ਰੈਡੀ? ਲੈ ਵੀ ਮਿੱਤਰੋ, ਜਿੱਦਾਂ ਇਹ ਚਲਾ ਚਲਾ ਦਿਖਾਇਆ ਨਾ ਵੀਡੀਓ, ਇੰਨੀ ਜ਼ਿਆਦਾ ਸ਼ੇਅਰ ਕਰ ਦਿਓ ਯਾਰ, ਨਜ਼ਾਰੇ ਲਿਆ ਦਿਓ ਬਾਬੂ, ਪਤਾ ਲੱਗ ਜੇ ਯਾਰ। ਘਰ ਘਰ ਬਣਾ ਲਓ ਗੰਨਾਂ ਜੀਆਂ ਇਹ, ਪਟਾਕੇ ਕਿਤੋਂ ਨਾ ਖਰੀਦ ਕੇ ਲੈ ਕੇ ਆਓ, ਐਤਕੀ ਇਹੀ ਚੱਲੇ ਸਾਰਾ ਕੁਝ।
ਨਾਲੇ ਪਟਾਕੇ ਦਾ ਚੱਲ ਤਾਂ Dawali ਦਾ ਪਾਉਣੀ ਪਾਉਣੇ ਨੇ, ਇਹਦਾ ਕੰਮ ਹੋਰ ਵੀ ਆ। ਹੁਣ ਜਿਵੇਂ ਬਰਸੀਨ ਬੀਜਾਂਗੇ, ਉਹਨਾਂ ਲਈ ਵੀ ਬਾਹਲਾ ਘੈਂਟ ਆ ਇਹ। ਕਬੂਤਰ ਉਡਾਉਣੇ ਹੋਰ ਨਜ਼ਾਰਾ ਹੀ ਆ ਜਾਊਗਾ।
ਬਾਈ ਸਾਰਿਆਂ ਲਈ ਆ, ਜਿਵੇਂ ਕਿਸੇ ਵੀ ਉਹ ਤੋਂ ਆਪਣੇ ਜਿਵੇਂ ਮੂਹਰੇ ਹੁਣ ਕਣਕ ਬੀਜੀ ਜਾਣੀ ਹੈਗੀ, ਉਹਨਾਂ ਤੋਂ ਜਾਨਵਰ ਜੱਪਾ ਉਡਾਉਣਾ, ਠੀਕ ਆ।
ਹਾਂ, ਪਨੀਰੀ ਜਦੋਂ ਬੀਜਦੇ ਆਪਾਂ ਉਦੋਂ ਜਾਨਵਰ ਉਡਾਉਣੇ ਨਾ, ਇਹ ਖਰਾਬ ਹੋ ਗਏ, ਬਣਾ ਕੇ ਧਰ ਦੋ ਸਾਈਡ।
ਮੈਂ ਕਿਹਾ ਹਰ ਜਗ੍ਹਾ ਯਾਰ ਤੁਹਾਨੂੰ ਨਜ਼ਾਰੇ ਦੂ ਇਹ ਚੀਜ਼। ਬਣਾ ਕੇ ਧਰ ਦੋ। ਆਪੀਆਂ ਨੇ ਆਪਣੇ ਕੋਲ ਦੋ ਬਣਾ ਕੇ ਰੱਖੀਆਂ। ਇਹ ਵੱਡੀ Gun ਬਣ ਗਈ ਛੋਟੀ ਜਿਹੀ ਆਪਣੇ ਤੋਂ, ਇਹ ਥੋੜੀ ਛੋਟੀ ਬਣੀ ਐ ਸਾਈਜ਼ 'ਚ। ਗੱਲਬਾਤ ਉਹੀ ਆ, ਪਟਾਕੇ ਉਦਾਂ ਹੀ ਪਾਉਂਦੇ ਨੇਗੇ।
ਇਹ ਜ਼ਮੀਨ ਗਿਰਦੀ ਨਾ, ਕੋਈ ਨਵਾਂ ਚੱਲਦਾ ਯਾਰ ਹੈ।
ਆਈ ਸਾਹਿਬ ਗੱਲ, ਮੈਂ ਕਹਿੰਦਾ ਦੋ ਲੈ ਲਿਆ ਕਰੋ, ਜਿਵੇਂ ਉਹ ਪਤਾ ਨਹੀਂ ਕਿਹੜੀ ਫਿਲਮ ਜੀ 'ਚ ਸਣੀ ਦਿਓਲ ਕੋਲੇ ਨਹੀਂ ਹੁੰਦੀਆਂ ਦੋ, ਠੀਕ ਆ। ਐਂ ਉਹ ਕਰਕੇ ਬਸ ਇੱਧਰ ਇੱਧਰ ਮਾਰਿਆ, ਇੱਧਰ ਮਾਰਿਆ, ਬਸ ਅੜਾ ਗੜਾ ਕੇ ਹੋਵੇ, ਲੋਡ ਕਰਕੇ ਹੀ ਰੱਖੇ। ਦੱਬ ਕੇ ਕਰ ਦੋ ਮਿੱਤਰੋ ਹੁਣ ਸ਼ੇਅਰ। ਲਓ ਵੀ ਸਾਡਾ ਪ੍ਰੋਜੈਕਟ ਆਗਾ ਓਕੇ। ਚੈਨਲ ਨੂੰ ਕਰ ਲਿਓ ਫੋਲੋ ਜਿਨ੍ਹਾਂ ਨੇ ਨਹੀਂ ਕੀਤਾ ਚੈਨਲ ਨੂੰ ਫੋਲੋ, ਪੇਜ ਨੂੰ ਨਹੀਂ ਫੋਲੋ ਕੀਤਾ, ਪੇਜ ਨੂੰ ਫੋਲੋ ਕਰਕੇ ਰੱਖੋ, ਇੰਸਟਾਗ੍ਰਾਮ ਅਕਾਊਂਟ ਨੂੰ ਵੀ ਫੋਲੋ ਕਰ ਲਓ, YouTube channel ਨੂੰ ਸਬਸਕ੍ਰਾਈਬ ਕਰ ਲਓ। ਬਹੁਤ ਘੈਂਟ ਘੈਂਟ ਵੀਡੀਓ ਅੱਗੇ ਹੁਣ ਤੁਹਾਨੂੰ ਨਵੀਆਂ ਤੋਂ ਨਵੀਆਂ ਲਿਆਉਂਦੇ ਰਹਾਂਗੇ, ਕੰਟੀਨਿਊ ਵੀਡੀਓ ਆਉਂਦੀਆਂ ਰਹਿਣਗੀਆਂ, ਹਾਸੇ ਤਮਾਸ਼ੇ ਵਾਲੀਆਂ ਵੀ, ਰੋਮਾਂਟਿਕ ਵੀ, ਪ੍ਰੈਂਕ ਵੀਡੀਓ ਵੀ ਆਉਂਦੀਆਂ ਰਹਿਣਗੀਆਂ ਤੇ ਸ਼ਾਰਟ ਵੀਡੀਓ ਵੀ, ਤੇ ਨਾਲ ਵਿਦ ਪ੍ਰਮੋਸ਼ਨ। ਕਰ ਲਓ ਚੈਨਲ ਨੂੰ ਸਬਸਕ੍ਰਾਈਬ।